ਹਾਂਜੀ ਦੋਸਤੋ, ਬੀ ਐਫ ਏ ਦੇ ਵਿੱਚ ਧਨੌਲਾ ਦੋ ਹਜ਼ਾਰ ਪੱਚੀ ਦਾ ਜਿਹੜਾ ਮੇਲਾ ਲੱਗਿਆ, ਉਹਦੇ ਵਿੱਚ ਇੱਕ ਸਟਾਲ ਲੱਗੀ ਸੀ ਜਿਹੜੀ ਕਾਫੀ ਖਿੱਚ ਦਾ ਕੇਂਦਰ ਬਣੀ ਰਹੀ ਹੈ। ਚਿੱਚੜਾਂ ਦਾ ਸਫਾਇਆ, ਚਿੱਚੜਾਂ ਵਾਸਤੇ ਜਿਹੜੀ ਇੱਕ ਗੋਲੀ ਹੈ ਇਸ ਕੰਪਨੀ ਵੱਲੋਂ, ਫਲੱਜ ਫਾਰਮਾ ਵੱਲੋਂ। ਬਾਈ ਹੋਰਾਂ ਤੋਂ ਜਾਣਕਾਰੀ ਲੈਂਦੇ ਨਹੀਂ ਆਪਾਂ, ਟੀਕੇ ਲਵਾਉਣੇ ਆ, ਦਵਾਈਆਂ ਦਿੰਦੇ ਆ, ਜਿਹੜੀ ਵੀ ਪਸ਼ੂ ਦੇ ਮੱਚਦੀਆਂ ਰਹਿੰਦੀਆਂ ਨੇ, ਦੁੱਧ ਦੇ ਵੀ ਅਸਰ ਪਾਉਂਦੀਆਂ ਨੇ, ਇਹ ਆਪਾਂ ਜਾਣਕਾਰੀ ਲੈਂਦੇ ਆ ਵੀਰ ਹੋਰਾਂ ਤੋਂ। ਬਾਈ ਛੋਟੇ ਬੱਚਿਆਂ ਵਾਸਤੇ ਜਿਵੇਂ ਆਪਾਂ ਕਹਿ ਸਕਦੇ ਆ, ਕਿਹੜੀ ਕੀ ਟ੍ਰੀਟਮੈਂਟ ਹੈ, ਵੱਡਿਆਂ ਵਾਸਤੇ ਕੀ ਟ੍ਰੀਟਮੈਂਟ ਹੈ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਇਹ ਜਿਹੜੀ ਡੱਬੀ ਹੈਗੀ ਆਪਣੀ ਮੈਕ ਦਸ ਦੀ,
ਆਹ ਨੇੜੇ ਹੋ ਕੇ ਦਿਖਾ ਦਿਓ। ਹਾਂਜੀ, ਹੂੰ
ਇਹ ਮੈਕ ਦਸ ਦੀ ਜਿਹੜੀ ਆਪਣੀ ਡੱਬੀ ਹੈਗੀ ਹੈ ਛੋਟੇ ਬੱਚਿਆਂ ਵਾਸਤੇ ਹੈ ਵੀਰ ਜੀ।
ਠੀਕ ਹੈ ਜੀ।
ਇਹ ਜਿਹੜੇ ਬੱਚੇ ਆਪਣੇ ਮਹੀਨੇ ਤੋਂ ਲੈ ਕੇ ਛੇ ਸੱਤ ਮਹੀਨੇ ਤੱਕ ਦੇ ਹੈਗੇ ਨੇ, ਡੱਬੀ 'ਚ ਤਿੰਨ ਗੋਲੀਆਂ ਨੇ, ਹਫਤੇ ਹਫਤੇ ਬਾਅਦ ਇੱਕ ਹੀ ਗੋਲੀ ਦੇਣੀ ਹੈ।
ਹਾਂਜੀ, ਠੀਕ ਹੈ ਜੀ।
ਤੇ ਇਹ ਪੇਟ ਦੇ ਕੀੜੇ ਵੀ ਮਾਰੂ ਤੇ ਨਾਲ ਬਾਹਰ ਚਿੱਚੜ ਜੋ ਲਿਖਾਂ ਸਭ ਨੂੰ ਚੱਕ।
ਹਾਂ, ਇਹ ਮੰਨ ਕੇ ਚਮੜੀ ਦੇ ਵੀ ਕੰਮ ਕਰੂ।
ਹਾਂਜੀ ਹਾਂਜੀ, ਚਮੜੀ ਤੇ ਕੋਈ ਸਕਿਨ ਪ੍ਰੋਬਲਮ ਹੈ, ਸਕਿਨ ਤੇ ਕਈ ਵਾਰ ਰੈਸ਼ਿਜ਼ ਵਗੈਰਾ ਹੋ ਜਾਂਦੇ ਆ, ਸਭ ਚੱਕ ਦੂਗੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਇਹ ਤਿੰਨੇ ਕਾਓ ਜਾਂ ਬਫੈਲੋ, ਇਹ ਤੇ ਸਾਰੇ ਕੈਟਾਗਰੀ ਵਾਸਤੇ ਹੈ।
ਹਾਂਜੀ ਹਾਂਜੀ, ਪਰ ਛੋਟੇ ਬੱਚਿਆਂ ਵਾਸਤੇ।
ਠੀਕ ਹੈ ਜੀ। ਛੋਟੇ ਬੱਚਿਆਂ ਵਾਸਤੇ।
ਅਗਰ ਵੱਡੇ ਪਸ਼ੂਆਂ ਵਾਸਤੇ ਲੈਣੀ ਹੈ ਤਾਂ ਆਪਣੀ ਮੈਕ ਹੰਡਰਡ ਆਂਦੀ ਹੈ।
ਹਾਂਜੀ,
ਇਹ ਤਿੰਨ ਗੋਲੀਆਂ ਦੇਣੀ ਹੈ ਵੱਡੇ ਪਸ਼ੂ ਨੂੰ, ਇੱਕ ਗੋਲੀ ਅੱਜ, ਇੱਕ ਕੱਲ ਤੇ ਇੱਕ ਪਰਸੋਂ, ਤਿੰਨ ਦਿਨ ਲਗਾਤਾਰ।
ਠੀਕ ਹੈ ਜੀ। ਰੈਗੂਲਰ ਇਹ ਹਫ਼ਤੇ ਬਾਅਦ ਸੀ।
ਹਾਂਜੀ ਹਾਂਜੀ,
ਤੇ ਇਹਨੂੰ ਆਪਾਂ ਪ੍ਰੈਗਨੈਂਸੀ ਸੇਫ ਕਹਿ ਸਕਦੇ ਹਾਂ।
ਇਸ ਹਾਂਜੀ ਹਾਂਜੀ, ਪ੍ਰੋਪਰ ਪ੍ਰੈਗਨੈਂਸੀ ਸੇਫ ਹੈ।
ਠੀਕ ਹੈ ਜੀ।
ਆਈਵਰਮੈਕਟਿਨ ਜਿਹੜਾ ਸਾਲਟ ਹੈ, ਇਹ ਪ੍ਰੈਗਨੈਂਸੀ ਸੇਫ ਹੈ।
ਹਾਂਜੀ
ਭਾਵੇਂ ਅੱਜ ਤੁਸੀਂ ਟੀਕਾ ਭਰਾਇਆ, ਭਾਵੇਂ ਅੱਜ ਡੰਗਰ ਤੁਹਾਡਾ ਸੂਣ ਵਾਲਾ, ਜਿਸ ਮਰਜ਼ੀ ਨੂੰ ਦਵਾ ਦਿਓ, ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਦੁੱਧ ਤੇ ਇਹਦਾ ਕੋਈ ਅਸਰ ਜਿਵੇਂ ਆਪਾਂ?
ਦੁੱਧ ਤੇ ਵੀਰ ਜੀ ਅਸਰ ਕੀ, ਦੁੱਧ 'ਚ ਫਾਇਦਾ ਹੀ ਹੋਊਗਾ, ਕਿਉਂਕਿ ਇਹਦਾ ਕੰਮ ਕੀ ਹੈ ਨਾਲ ਇਹ ਡਿਵਰਮਿੰਗ ਵੀ ਕਰਦਾ ਹੈ।
ਠੀਕ ਹੈ ਜੀ।
ਅਗਰ ਡਿਵਰਮਿੰਗ ਹੋ ਜਾਏਗੀ ਤਾਂ ਨੈਚੁਰਲੀ ਇਹ ਪਸ਼ੂ ਦੁੱਧ ਤੇ ਆਊਗਾ, ਦੁੱਧ ਵਧੂਗਾ ਹੀ, ਪਾਈਆ ਖੰਡ ਦੁੱਧ ਵਧਾਊਗਾ।
ਠੀਕ ਹੈ ਜੀ। ਹਾਂਜੀ, ਤੇ ਕਿੰਨੇ ਚਿਰ ਬਾਅਦ ਇੱਕ ਵਾਰੀ ਆਪਾਂ ਇਹਨੂੰ ਕਰਤਾ, ਫਿਰ ਕਿੰਨੇ ਚਿਰ ਬਾਅਦ ਸੇਫ ਰਹਿੰਦਾ?
ਘੱਟੋ ਘੱਟ ਵੀ ਜੀ ਤਿੰਨ ਮਹੀਨੇ ਦਾ ਅਸਰ ਹੋਊਗਾ,
ਮੰਨ ਕੇ ਚਲੋ ਸਾਲ ਦੇ ਵਿੱਚ ਤੁਸੀਂ ਇਹ ਚਾਰ ਵਾਰੀ ਦੇਣੀ ਹੈ।
ਚਾਰ ਵਾਰ ਦੇਣੀ ਹੈ ਬਸ।
ਠੀਕ ਹੈ ਜੀ। ਹੋਰ ਇਸ ਤੋਂ ਬਿਨਾਂ ਤੁਹਾਡੇ ਕੀ ਕੀ ਪ੍ਰੋਡਕਟ ਨੇ ਜਿਹੜੇ ਜਿਨ੍ਹਾਂ ਦਾ ਰਿਜ਼ਲਟ ਹੋਵੇ?
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਵੀਰ ਜੀ ਆਪਣਾ ਆਂਦਾ ਮਿੰਟ ਇਕੱਈ।
ਹਾਂਜੀ,
ਤੇ ਮਿੰਟ ਇਕੱਈ ਆਪਣਾ ਬ੍ਰਾਂਡ ਪ੍ਰੋਡਕਟ ਹੈ, ਸਪੈਸ਼ਲੀ ਇਨਫਰਟੀਲਿਟੀ ਦੇ ਵਾਸਤੇ ਦਵਾਉਣਾ।
ਠੀਕ ਹੈ ਜੀ।
ਇਹ ਉਹਨਾਂ ਪਸ਼ੂਆਂ ਨੂੰ ਦਵਾਉਣਾ ਜਿਹੜੇ ਪਸ਼ੂ ਰਹਿੰਦੇ ਨਹੀਂ, ਬੋਲਦੇ ਨਹੀਂ ਤੇ ਬਾਰ-ਬਾਰ ਫਿਰਦੇ ਨੇ, ਰਿਪੀਟ।
ਠੀਕ ਹੈ ਜੀ। ਜਾਂ ਤਾਂ ਹੀਟ ਚ ਆਉਂਦੇ ਨੇ ਜਾਂ ਰਿਪੀਟਰ ਹੋ ਗਏ।
ਹਾਂਜੀ ਹਾਂਜੀ, ਉਹਨਾਂ ਪਸ਼ੂਆਂ ਨੂੰ ਦੇਣਾ।
ਠੀਕ ਹੈ ਜੀ।
ਤੇ ਪੰਜਾਹ ਗ੍ਰਾਮ ਡੇਲੀ ਦੀ ਡੋਜ਼ ਹੈ ਇਹਦੀ, ਵੀਹ ਤੋਂ ਇੱਕੀ ਦਿਨ ਚੱਲੂਗਾ ਇਹ।
ਹਾਂਜੀ ਹਾਂਜੀ।
ਇਹ ਖਵਾਉਂਦੇ ਖਵਾਉਂਦੇ ਡੰਗਰ ਆਪਣਾ ਬੋਲ ਪੈਂਦਾ।
ਇੱਕ ਇਹਦੇ ਨਾਲ ਹੀ ਮੰਨ ਕੇ ਚਲੋ ਵੀ ਫਾਇਦਾ ਹੋ ਜਾਂਦਾ ਬਸ।
ਹਾਂਜੀ ਹਾਂਜੀ, ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਡੰਗਰ ਆਪਣਾ ਬੋਲ ਪਊਗਾ ਖਵਾਉਂਦੇ ਖਵਾਉਂਦੇ।
ਠੀਕ ਹੈ ਜੀ। ਹਾਂਜੀ ਹਾਂਜੀ,
ਟੀਕਾ ਭਰਾਉਣ ਤੋਂ ਬਾਅਦ ਇਹ ਪਾਊਡਰ ਬੰਦ ਨਹੀਂ ਕਰਨਾ, ਪੂਰਾ ਪੈਕਟ ਚਾਰਨਾ।
ਠੀਕ ਹੈ ਜੀ।
ਤੇ ਜਿੱਦੇ ਤਿੰਨ ਮਹੀਨੇ ਬਾਅਦ ਜਦੋਂ ਆਪਾਂ ਚੈੱਕ ਕਰਾਵਾਂਗੇ, ਪਚਾਨਵੇਂ ਪਰਸੈਂਟ ਚਾਂਸਸ ਹੈ ਕਿ ਡੰਗਰ ਆਪਣਾ ਰਹਿ ਜਾਊਗਾ।
ਰਹਿ ਜੂਗਾ ਜੀ।
ਬਸ ਇਸ ਤੋਂ ਪਹਿਲਾਂ ਕਰਨਾ ਕੀ ਹੈ, ਇੱਕ ਡਿਵਰਮਿੰਗ ਕਰਨੀ ਹੈ ਸਿਰਫ ਪਸ਼ੂ ਦੀ।
ਉਹ ਉਹ ਵੀ ਆਪਣੇ ਕੋਲੇ ਇਸ ਕੋਲੇ।
ਡਿਵਰਮਿੰਗ ਮਸਟ ਹੈ, ਡਿਵਰਮਿੰਗ ਮਸਟ ਹੈ।
ਠੀਕ ਹੈ ਜੀ।
ਚਲੋ ਆਪਣੀ ਨਹੀਂ ਤਾਂ ਕਿਸੇ ਵੀ ਕੰਪਨੀ ਦੀ, ਬਟ ਡਿਵਰਮਿੰਗ ਪਹਿਲਾਂ ਕਰਨੀ।
ਹਾਂਜੀ, ਕਰੀ ਹੋਵੇ। ਹਾਂਜੀ, ਤੇ ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਪ੍ਰਾਈਸ ਐਮ ਆਰ ਪੀ ਜਿਹੜਾ ਹੈਗਾ ਇਹਦਾ ਦੋ ਸੌ ਸਤਾਹਠ ਰੁਪਏ ਪੈਕਟ ਹੈ।
ਬਾਕੀ ਏਰੀਏ ਦੇ ਹਿਸਾਬ ਨਾਲ ਦੇਖੋ ਵਾਧਾ ਘਟਦਾ।
ਬਾਕੀ ਮੈਡੀਕਲ ਸਟੋਰ ਜਾਂ ਹੋਲਸੇਲਰ ਉਹ ਸਭ ਦੇ ਵੱਖਰੇ ਵੱਖਰੇ।
ਠੀਕ ਹੈ ਜੀ। ਸੋ ਜਿਹੜੀ ਚਿੱਚੜ ਵਾਲੀ ਗੱਲ ਸਾਨੂੰ ਬਹੁਤ ਵਧੀਆ ਲੱਗੀ ਬਾਈ ਹੋਰਾਂ ਦੀ।
ਤੇ ਦੂਸਰਾ ਆਪਣਾ ਪ੍ਰੋਡਕਟ ਆਂਦਾ ਇੱਕ ਗਰੋਥ ਮੰਤਰਾ, ਇਹ ਛੋਟੇ ਬੱਚਿਆਂ ਦੀ ਗਰੋਥ ਵਾਸਤੇ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਜਿਵੇਂ ਦੇਖਦੇ ਆ ਮਹੀਨੇ ਤੋਂ ਲੈ ਕੇ ਛੇ ਸੱਤ ਮਹੀਨੇ ਦੇ ਵਿੱਚ ਬੱਚੇ ਹੁੰਦੇ ਆ, ਉਹ ਢਿੱਡ ਜਿਹਾ ਕੱਢੀ ਜਾਂਦੇ ਆ, ਕੱਦ ਕਾਠੀ ਨਹੀਂ ਵਧਾਉਂਦੇ ਹੈਗੇ, ਕਈ ਵਾਰ ਥੱਲੇ ਥੱਲੇ ਨੂੰ ਲਮਕੀ ਜਾਂਦੇ ਆ, ਜਿਹਦੇ ਕਰਕੇ ਬੱਚਿਆਂ ਦੀ ਗਰੋਥ ਰੁਕ ਜਾਂਦੀ ਹੈ।
ਹਾਂਜੀ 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 ਹਾਂਜੀ
ਸੋ ਗਰੋਥ ਕਰਾਊਗਾ ਨਾਲ।
ਹਾਂਜੀ, ਬਿਲਕੁਲ।
ਜਿਵੇਂ ਦੇਖਦੇ ਆ, ਜਿਵੇਂ ਹੁਣ ਗਰਮੀ ਸਰਦੀ ਦਾ ਮੌਸਮ ਹੁੰਦਾ, ਮੌਸਮ ਕਰਕੇ ਸਟ੍ਰੈਸ ਦੇ ਵਿੱਚ ਚਲਾ ਜਾਂਦਾ, ਖਾਣਾ ਪੀਣਾ ਛੱਡ ਦਿੰਦਾ, ਬੈਠ ਜਾਂਦਾ।
ਹਾਂਜੀ, ਠੀਕ ਹੈ ਜੀ।
ਕਈ ਵਾਰ ਤਾਂ ਕੀ ਹੁੰਦਾ ਕਿ ਬੱਚੇ ਦੀ ਡੈਥ ਵੀ ਹੋ ਜਾਂਦੀ ਹੈ।
ਡੈਥ ਵੀ ਹੋ ਜਾਂਦੀ ਹੈ ਜੀ।
ਤਾਂ ਉਹ ਸਾਰੀ ਚੀਜ਼ਾਂ ਤੋਂ ਬਚਾਅ ਕਰੂਗਾ ਗਰੋਥ ਮੰਤਰਾ ਆਪਣਾ।
ਇਹ ਕਦੋਂ ਤੋਂ ਸ਼ੁਰੂ ਕਰਨਾ ਜੀ?
ਜਦੋਂ ਆਪਣਾ ਬੱਚਾ ਮਹੀਨੇ ਦਾ ਹੋ ਗਿਆ, ਮਹੀਨੇ ਤੋਂ ਲੈ ਕੇ ਛੇ ਸੱਤ ਮਹੀਨੇ ਤੱਕ ਦਵਾਉਣਾ ਸੀ।
ਹਾਂਜੀ, ਪਾਊਡਰ ਫਾਰਮ ਦੇ ਵਿੱਚ ਹੈ।
ਹਾਂਜੀ, ਪਾਊਡਰ ਫਾਰਮ।
ਇਹਨੂੰ ਕਿਵੇਂ ਦੇ ਸਕਦੇ ਆਪਾਂ?
ਇਹ ਦਸ ਗ੍ਰਾਮ ਰੋਜ਼ ਦੇਣਾ, ਜਿਵੇਂ ਮਰਜ਼ੀ, ਬਸ ਅੰਦਰ ਜਾਣਾ ਚਾਹੀਦਾ।
ਪਾਣੀ 'ਚ ਘੋਲ ਕੇ ਵੀ ਦੇ ਸਕਦੇ?
ਪਾਣੀ 'ਚ, ਦੁੱਧ 'ਚ, ਜਿਵੇਂ ਮਰਜ਼ੀ, ਬਸ ਅੰਦਰ ਜਾਣਾ ਚਾਹੀਦਾ।
ਅੰਦਰ ਜਾਣਾ ਚਾਹੀਦਾ। ਠੀਕ ਹੈ ਜੀ, ਇਹ ਠੀਕ ਹੈ ਜੀ,
ਤੇ ਮੈਂ ਕਹਿੰਦਾ ਦਿਨਾਂ 'ਚ ਗਰੋਥ ਦਿਖਾ ਦਿੰਦਾ ਹੈ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਇਦਾਂ ਦਾ ਹੈ ਜੀ, ਨਿਊਟ੍ਰੀਸ਼ਨ ਵੈਲਿਊ ਹਰ ਇੱਕ ਨੂੰ ਚਾਹੀਦੀ ਹੈ।
ਬਿਲਕੁਲ ਚਾਹੀਦੀ ਹੈ ਜੀ।
ਸੋ ਇਹ ਨਿਊਟ੍ਰੀਸ਼ਨ ਵੈਲਿਊ ਨੂੰ ਪੂਰਾ ਕਰੂਗਾ।
ਜਿਹੜਾ ਅੱਗੇ ਸਮਾਂ ਜਿਹੜਾ ਸਰਦੀਆਂ ਦਾ ਆ ਰਿਹਾ ਹੈ, ਇਹਦਾ ਬੱਚੇ ਦੀ ਦੇਖਭਾਲ ਬਹੁਤ ਹੀ ਜ਼ਰੂਰੀ ਹੈ, ਬਹੁਤ ਜ਼ਰੂਰੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਆਹ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਕਟਰੂ ਪਸ਼ੂ ਡੈਥ ਹੋ ਜਾਂਦੀ ਹੈ, ਮੌਸਮ ਕਾਰਨ ਹੀ ਹੁੰਦੀ ਹੈ ਉਹ।
ਹਾਂਜੀ, ਠੀਕ, ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਨੈਕਸਟ ਆਪਣਾ ਪ੍ਰੋਡਕਟ ਆਉਂਦਾ ਜੀ ਇੱਕ ਲੇਵੇ ਦੇ ਵਿਕਾਸ ਵਾਸਤੇ ਆਪਣਾ ਟਿਊਨਚ ਪਾਊਡਰ ਆਉਂਦਾ।
ਟਿਊਨ ਐਚ ਆਉਂਦਾ, ਹਾਂਜੀ
ਇਹ ਸਪੈਸ਼ਲੀ ਉਹਨਾਂ ਪਸ਼ੂਆਂ ਖਾਤਰ ਹੈ ਜਿਹੜੇ ਸੂਣ ਵਾਲੇ ਡੰਗਰ ਨੇ ਆਪਣੇ, ਜਿਹੜੇ ਸੂਣ ਦੇ ਵਿੱਚ ਜਿਨ੍ਹਾਂ ਨੂੰ ਮਹੀਨਾ ਰਹਿ ਜਾਂਦਾ, ਉਦੋਂ ਸਟਾਰਟ ਕਰਨਾ, ਉਹਨਾਂ ਨੂੰ ਸਟਾਰਟ ਕਰਨਾ ਆਪਾਂ।
ਹਾਂਜੀ। ਆਪਾਂ ਤਿਆਰੀ ਕਰ ਰਹੇ ਹਾਂ ਅਗਲੇ ਅਗਲੇ ਸੂਏ ਵਾਸਤੇ। ਹਾਂਜੀ
ਤੇ ਇਹਦੇ ਦੋ ਡੱਬੇ ਆਪਾਂ ਚਾਰਨੇ ਹੁੰਦੇ ਇੱਕ ਪਸ਼ੂ ਨੂੰ, ਇੱਕ ਡੱਬੇ 'ਚ ਦਸ ਪੁੜੀਆਂ ਹੁੰਦੀਆਂ, ਦੋ ਡੱਬੇ ਵੀਹ ਦਿਨ ਚੱਲਣਗੇ।
ਹਾਂਜੀ, ਪਾਊਡਰ ਫਾਰਮ ਦੇ ਵਿੱਚ ਹੈ।
ਇੱਕ ਪੁੜੀ ਰੋਜ਼ਾਨਾ ਦਵਾਣੀ ਹੈ, ਥੋੜਾ ਸਰੋਂ ਤੇਲ ਲੈ ਕੇ ਉਹਦੇ 'ਚ ਜਾਂ ਤਾਂ ਪੇੜਾ ਬਣਾ ਕੇ ਦੇ ਦਿਓ ਜਾਂ ਰੋਟੀ ਤੇ ਚੋਪੜ ਕੇ ਦੇ ਦਿਓ।
ਹਾਂਜੀ, ਠੀਕ ਹੈ ਜੀ।
ਇਹਦੇ 'ਚ ਪੁੜੀਆਂ ਬਣੀਆਂ ਪਈਆਂ ਨੇ, ਪੁੜੀਆਂ ਦਾ ਫਾਇਦਾ ਹੈ ਵੀਰ ਜੀ, ਆਪਣਾ ਮਿਨਰਲ ਦੀ ਵੇਸਟੇਜ ਨਹੀਂ ਹੋਊਗੀ।
ਆ ਡੋਜ਼ ਬਣੀ ਬਣਾਈ ਹੈ।
ਡੋਜ਼ ਬਣੀ ਬਣਾਈ ਹੈ, ਕੋਈ ਪੈਮਾਨਾ ਮਾਪਣ ਦੀ ਲੋੜ ਨਹੀਂ,
ਹਾਂਜੀ ਹਾਂ, ਵੀ ਆਪਾਂ ਇੱਕ ਦਿਨ ਵੱਧ ਦੇਤਾ ਘੱਟ ਦੇਤਾ, ਉਹ ਪ੍ਰੋਬਲਮ ਨਹੀਂ ਹੈ।
ਕੋਈ ਇਸ਼ੂ ਨਹੀਂ ਹੈਗਾ, ਕੋਈ ਸਮੈਲ ਨਹੀਂ, ਸਮੈਲ ਆਉਂਦੀ ਹੈ, ਪਸ਼ੂ ਖਾਂਦੇ ਨਹੀਂ ਹੈਗੇ।
ਸਮੈਲ ਵੀ ਨਹੀਂ, ਜਿਵੇਂ ਆਪਾਂ ਲਿਕੁਇਡ ਫਾਰਮ ਦੇ ਵਿੱਚ ਦਿੰਦੇ ਉਹਦੀ ਸਮੈਲ ਹੈ, ਕਈ ਪਸ਼ੂ ਨਹੀਂ ਖਾਂਦੇ। ਹਾਂਜੀ ਹਾਂਜੀ,
ਇਹਨੂੰ ਤੁਸੀਂ ਜਿਵੇਂ ਮਰਜ਼ੀ ਬਾਈਂਡ ਕਰਕੇ ਦਵਾ ਸਕਦੇ ਹੋ, ਭਾਵੇਂ ਲਿਕਵਿਡ ਜੇ ਭਾਵੇਂ ਪਾਊਡਰ ਫਾਰਮ, ਜਿਵੇਂ ਮਰਜ਼ੀ, ਅੰਦਰ ਜਾਣਾ ਚਾਹੀਦਾ।
ਲੇਟੀ ਦਾਣੇ ਦੇ ਵਿੱਚ ਵੀ ਇਹ ਐਡਜਸਟ। ਠੀਕ ਹੈ ਜੀ। ਹਾਂਜੀ
ਤੇ ਪ੍ਰੋਪਰ ਲੇਵੇ ਦੀ ਡਿਵੈਲਪਮੈਂਟ ਕਰੂਗਾ, ਗੋਲ ਆਕਾਰ ਦੇ ਦੂਗਾ। ਜਿਵੇਂ ਦੇਖਦੇ ਕਈ ਵਾਰ ਨਾ ਲੀਗਾਮੈਂਟ ਟੁੱਟ ਜਾਂਦੇ ਆ, ਲੇਵਾ ਢਿੱਲਾ ਪੈਣਾ ਸ਼ੁਰੂ ਹੋ ਜਾਂਦਾ, ਤਿੰਨ ਚਾਰ ਸੌ ਜਾਂ ਇੱਕ ਪਾਸੋਂ ਕਦੇ ਉੱਚਾ ਨੀਵਾਂ ਹੋ ਜਾਂਦਾ, ਉਹ ਸਾਰੀ ਦਿੱਕਤਾਂ ਨੂੰ ਸਹੀ ਕਰੂਗਾ।
ਹਾਂਜੀ, ਜਾਂ ਇੱਕ ਪਾਸੋਂ ਸਾਈਡ ਸੂਟ ਦੀ ਪ੍ਰੋਬਲਮ ਆ ਜਾਂਦੀ ਹੈ। ਹਾਂਜੀ
ਤੇ ਸੂਣ ਤੋਂ ਬਾਅਦ ਜਿਹੜੀ ਮੇਨ ਦੋ ਦਿੱਕਤਾਂ ਆਉਂਦੀਆਂ, ਇੱਕ ਤਾਂ ਮਸਟੈਟਸ ਆ ਜਾਂਦੀ ਹੈ, ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲਦੀ ਹੈ, ਮਸਟੈਟਸ ਨਹੀਂ ਆਉਣ ਦੂਗਾ।
ਹਾਂਜੀ ਹਾਂਜੀ,
ਦੂਜਾ ਜੇਰ ਸਖਾਲੀ ਪਾ ਦੂਗਾ, ਜੇਰ ਦੀ ਦਿੱਕਤ ਨਹੀਂ ਆਊਗੀ ਫਾਰਮਰ ਨੂੰ।
ਠੀਕ ਹੈ ਜੀ। ਹਾਂਜੀ
ਇਹਦਾ ਅੱਜ ਕੱਲ੍ਹ ਇਹੀ ਦਿੱਕਤ ਆਉਂਦੀ ਹੈ ਕਿ ਜੇਰ ਕਢਾਉਣੀ ਪੈਂਦੀ ਹੈ ਆਪਾਂ ਨੂੰ।
ਹਾਂਜੀ,
ਮੋਸਟਲੀ ਪਸ਼ੂਆਂ ਦੇ ਵਿੱਚ ਅੱਜ ਕੱਲ੍ਹ ਹੋ ਹੀ ਰਿਹਾ ਸੱਤਰ ਅੱਸੀ ਪਰਸੈਂਟ ਪਸ਼ੂਆਂ ਦੇ ਵਿੱਚ ਕਿ ਡੰਗਰ ਸੂੰਦਾ ਬਾਰਾਂ ਘੰਟੇ।
ਬਿਲਕੁਲ ਜੀ। ਬਾਰਾਂ ਘੰਟੇ ਤੋਂ ਬਾਅਦ ਜਾਂ ਚੌਦਾਂ ਚੌਦਾਂ ਟੀਕਾ ਲਵਾਉਣਾ ਪੈਂਦਾ ਹੈ। ਹਾਂ, ਜਾਂ ਆਪਾਂ ਕਹਿੰਦੇ ਜੇਰਾ ਟੀਕਾ।
ਹਾਂਜੀ, ਸੋ ਜਿੱਥੇ ਆਪਾਂ ਦਵਾਵਾਂਗੇ ਤਾਂ ਤੁਹਾਨੂੰ ਇਹ ਦੋ ਦਿੱਕਤਾਂ ਤਾਂ ਜਮਾ ਹੀ ਨਹੀਂ ਆਣੀਆਂ।
ਹਾਂਜੀ, ਠੀਕ ਹੈ ਜੀ।
ਬਾਕੀ ਗਰੋਥ ਪ੍ਰੋਪਰ ਵਧੀਆ ਕਰੂਗਾ। ਲੇਵਾ ਜਿੰਨਾ ਕੁ ਵੀਰ ਜੀ ਲੇਵਾ ਬਣੂਗਾ, ਉਹਨਾਂ ਕੁ ਡੰਗਰ ਥੱਲੇ ਦੁੱਧ ਵੀ ਹੋਊਗਾ।
ਗਾਵਾਂ ਮੱਝਾਂ ਤੇ ਇਹ ਦੋਵਾਂ ਸੇਮ ਹੈ। ਹਾਂਜੀ, ਠੀਕ ਹੈ ਜੀ।
ਇਹ ਨਹੀਂ ਹੈ ਕਿ ਇਕੱਲਾ ਲੇਵਾ ਲੇਵਾ ਕੱਢ ਦੂਗਾ, ਦੁੱਧ ਨਹੀਂ ਹੋਊਗਾ।
ਹਾਂ ਜੀ,
ਇਹ ਪ੍ਰੋਪਰ ਵਧੀਆ ਕੰਮ ਕਰੂਗਾ, ਇਹਦੇ ਵਿੱਚ ਸਾਰੇ ਵਿਟਾਮਿਨਸ ਮਿਨਰਲ।
ਜਿਵੇਂ ਕਿਸੇ ਵੇਚਣ ਵਾਸਤੇ ਭਰਾ ਤਿਆਰ ਕਰਦੇ ਨੇ ਪਸ਼ੂ, ਉਹਨਾਂ ਦੇ ਵਿੱਚ ਵੀ ਇਹਦਾ ਬਹੁਤ ਰਿਜ਼ਲਟ।
ਹਾਂਜੀ ਹਾਂਜੀ, ਉਹਨਾਂ ਵਿੱਚ ਇਹ ਤਾਂ ਮੈਂ ਕਹਿੰਦਾ ਘਰੇ ਵੀ ਜਿਹੜੇ ਆਪਾਂ ਘਰੇ ਵੀ ਰੱਖਦੇ ਆ ਉਹਨਾਂ ਵਾਸਤੇ ਵੀ ਜ਼ਰੂਰੀ ਹੈ, ਕਿਉਂਕਿ ਕਿਸੇ ਵੀ ਫਾਰਮ, ਕੋਈ ਵੀ ਫਾਰਮ ਹੈ ਜਾਂ ਕੋਈ ਵੀ ਪਸ਼ੂ ਹੈ, ਉਹਨੂੰ ਆਪਾਂ ਕਿਸ ਚੀਜ਼ ਤੋਂ ਦੇਖਦੇ ਹਾਂ?
ਹਾਂਜੀ, ਉਹਨਾਂ ਵਾਸਤੇ। ਹਾਂਜੀ,
ਸਿਰਫ ਲੇਵਾ ਹੀ ਹੈ।
ਸਿਰਫ ਲੇਵੇ ਦੀ ਬਣਾਵਟ ਥਣਾ ਨੂੰ। ਹਾਂਜੀ, ਜੇ ਭਾਂਡਾ ਹੈਗਾ ਤਾਂ ਦੁੱਧ ਵੀ ਹੋਊ।
ਅਗਰ ਉਹਦੀ ਲੇਵੇ ਦੀ, ਬਿਲਕੁਲ ਜੀ, ਜੇ ਲੇਵੇ ਦੀ ਬਣਾਵਟ ਸਹੀ ਹੈ ਸੋ ਫਾਰਮ ਕਾਮਯਾਬ ਹੈ।
ਬਿਲਕੁਲ, ਹਾਂਜੀ, ਆਪਾਂ ਕਹਿੰਦੇ। ਠੀਕ ਹੈ ਜੀ,
ਅਗਰ ਲੇਵਾ ਹੀ ਨਹੀਂ ਹੈ ਤਾਂ ਫਾਰਮ ਕਿੱਥੋਂ ਕਾਮਯਾਬ ਹੋਊਗਾ? ਕਿਉਂਕਿ ਦੁੱਧ ਦੀ ਕਪੈਸਿਟੀ ਹੈ।
ਬਿਲਕੁਲ। ਹਾਂਜੀ,
ਸੋ ਵੀਰ ਜੀ ਸਪੈਸ਼ਲੀ ਟਿਊਨਾ ਚ ਆਪਣਾ ਰਿਕਮੈਂਡਡ ਹੈ ਲੇਵੇ ਦੀ ਗਰੋਥ ਵਾਸਤੇ।
ਠੀਕ ਹੈ ਜੀ। ਤੇ ਆਲ ਇੰਡੀਆ ਇਹਦੀ ਡਿਲੀਵਰੀ ਤੋਂ ਮਿਲੂ?
ਆਲ, ਹਾਂਜੀ ਹਾਂਜੀ, ਆਲ ਆਲ ਓਵਰ ਇੰਡੀਆ ਆਪਣੇ ਪ੍ਰੋਡਕਟ ਸਾਰੇ ਪਾਸੇ, ਜਿੰਨੇ ਵੀ ਮੈਡੀਕਲ ਸਟੋਰ ਨੇ ਆਪਣੇ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ, ਯੂਪੀ ਦੇ ਵਿੱਚ, ਸਾਰੇ ਪਾਸੇ ਆਪਣੇ ਕੰਪਨੀ ਦੇ ਪ੍ਰੋਡਕਟ ਹਰ ਇੱਕ ਮੈਡੀਕਲ ਸਟੋਰ ਤੇ ਅਵੇਲੇਬਲ ਹੋਣਗੇ।
ਨਾਮੀ ਕੰਪਨੀ ਆ ਜੀ ਇੱਕ। ਹਾਂਜੀ ਹਾਂਜੀ, ਠੀਕ ਹੈ ਜੀ। ਸੋ ਬਾਈ ਹੋਣਾ ਤੋਂ ਆਪਾਂ ਜਾਣਕਾਰੀ ਜਿਹੜੀ ਤੁਹਾਨੂੰ ਦਿੱਤੀ ਹੈ, ਇਹ ਤੁਸੀਂ ਜਿਹੜੇ ਪ੍ਰੋਡਕਟ ਨੇ ਵਰਤ ਕੇ ਆਪਦੇ ਪਸ਼ੂਆਂ ਦੀ ਸਿਹਤ ਸੁਧਾਰ ਦੇ ਵਿੱਚ ਵੱਧ ਤੋਂ ਵੱਧ ਸਹਾਇਤਾ ਕਰ ਸਕਦੇ ਹੋ। ਧੰਨਵਾਦ ਜੀ।